ਸਾਨੂੰ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਤੇ ਜਿੱਥੇ ਕਿਤੇ ਸਾਡੇ ਕੋਲ ਕੋਈ ਭੁੱਲ ਹੁੰਦੀ ਆ ਤੇ ਆਪਣੀ ਭੁੱਲ ਗੁਰੂ ਦੇ ਸਨਮੁਖ ਆਪਣਾ ਸੀਸ ਵਾਰ ਕੇ ਬਖਸ਼ਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਅੱਜ ਆਪਾਂ ਨੂੰ ਵੀ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਆ ਕਿ ਅਸੀਂ ਤੇ ਨਹੀਂ ਕੋਈ ਭੁੱਲਾਂ ਕਰ ਚੁੱਕੀਏ, ਅਸੀਂ ਤੇ ਨਹੀਂ ਗੁਰੂ ਤੋਂ ਬੇਮੁਖ ਹੋ ਗਏ, ਅਸੀਂ ਤੇ ਨਹੀਂ ਆਪਣੇ ਫਰਜ਼ਾਂ ਤੋਂ ਬੇਮੁਖ ਹੋ ਗਏ ਕਿ ਅਸੀਂ ਜੇ ਭੁੱਲੇ ਆ ਤੇ ਸਾਨੂੰ ਵੀ ਅੱਜ ਆਪਣੀ ਇਹ ਭੁੱਲ ਜਿਹੜੀ ਬਖਸ਼ਾ ਲੈਣੀ ਚਾਹੀਦੀ ਆ, ਗੁਰੂ ਦੇ ਦਰ ਤੋਂ ਆਪਣਾ ਬਦਾਵਾ ਪੜਵਾ ਲੈਣਾ ਚਾਹੀਦਾ। ਦੂਸਰਾ ਜਿਹੜਾ ਕਿ ਸਾਡੇ ਅੰਦਰ ਸਾਨੂੰ ਹੋਰ ਕਈ ਚੀਜ਼ਾਂ ਤੋਂ ਇਹ ਇਹ ਮੁਕਤੀ ਚਾਹੀਦੀ ਆ, ਜਿਹੜੀ ਸਾਡੀ ਈਰਖਾ ਨਫ਼ਰਤ ਆ, ਸਾਡਾ ਹਉਮੈ ਹੰਕਾਰ ਆ, ਸਾਡਾ ਕਾਮ ਕ੍ਰੋਧ ਆ, ਉਹਦੇ 'ਚ ਵੀ ਸਾਨੂੰ ਇਹ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ, ਸੱਚੇ ਪਾਤਸ਼ਾਹ ਸਾਨੂੰ ਵੀ ਇਹਨਾਂ ਚੀਜ਼ਾਂ ਤੋਂ ਮੁਕਤ ਕਰਕੇ ਜੋ ਤੇਰਾ ਖਾਲਸੇ ਦਾ ਸਿਧਾਂਤ ਆ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ, ਏਕ ਪਿਤਾ ਏਕ ਕੇ ਹਮ ਬਾਰਕ, ਉਹ ਤੇ ਅਸੀਂ ਪਹਿਰਾ ਦੇ ਸਕੀਏ। ਕਿਉਂਕਿ ਬਾਕੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਅੱਜ ਸਾਡੀ ਕੌਮ ਦੀ ਕੀ ਹਾਲਾਤ ਆ, ਕਿਉਂਕਿ ਸਾਡੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਜੇਲ੍ਹਾਂ 'ਚ ਬੰਦੀ ਸਿੰਘ ਬੈਠੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ, ਗੁਰੂ ਸਾਹਿਬਾਂ ਦੇ ਸਰੂਪ ਲਾਪਤਾ ਕੀਤੇ ਜਾ ਰਹੇ ਆ। ਪਰ ਮੇਰਾ ਖਿਆਲ ਹੈ ਕਿ ਸਾਡੇ ਵਾਸਤੇ ਬੜੀ ਸ਼ਰਮ ਵਾਲੀ ਗੱਲ ਆ ਕਿ ਅਸੀਂ ਅੱਜ ਵੀ ਧੜਿਆਂ 'ਚ ਵੰਡੇ ਹੋਏ ਆ, ਅੱਜ ਵੀ ਫੁੱਟਬਾਜ਼ੀ 'ਚ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਕੱਤਰ ਹੋਣ ਦੀ ਲੋੜ ਆ। ਹੈਂ, ਇਸ ਕਰਕੇ ਸਾਰੇ ਖਾਲਸਾ ਪੰਥ ਨੂੰ ਆਵਾਜ਼ ਮਾਰਦੇ ਆ, ਨੌਜਵਾਨਾਂ ਨੂੰ ਆਵਾਜ਼ ਮਾਰਦੇ ਆ, ਬੀਬੀਆਂ ਭੈਣਾਂ ਨੂੰ ਆਵਾਜ਼ ਮਾਰਦੇ ਆ ਕਿ ਪੰਜਾਬ ਤੇ ਆਪਣੀ ਹੋਂਦ ਹਸਤੀ ਨੂੰ ਬਤਾਓ ਜੇ ਬਚਾਉਣਾ ਤੇ ਆਪਾਂ ਨੂੰ ਸਾਰਿਆਂ ਨੂੰ ਆਪਣੇ ਸਾਰੇ ਗਿਲੇ ਸ਼ਿਕਵੇ ਛੱਡ ਕੇ ਇਕੱਤਰ ਹੋਣ ਦੀ ਲੋੜ ਆ। ਬਾਕੀ ਜੋ ਭ੍ਰਿਸ਼ਟਾਚਾਰ ਦਾ ਮੁੱਦਾ ਵਾ ਜਾਂ ਜਿੰਨੇ ਵੀ ਮੁੱਦੇ ਆ, ਉਹ ਤਾਂ ਹੀ ਹੱਲ ਹੋਣੇ ਆ ਕਿ ਇਹਨਾਂ ਸਰਕਾਰਾਂ ਨੇ ਵਾਅਦੇ ਕਰਕੇ, ਜਿੰਨਾ ਝੂਠੇ ਲੋਕਾਂ ਨੇ, ਫਰੇਬੀਆਂ ਨੇ ਸਾਨੂੰ ਲੁੱਟਿਆ ਕੁੱਟਿਆ, ਉਹਨਾਂ ਤੋਂ ਤਾਂ ਹੀ ਨਿਜਾਤ ਪਾਈ ਜਾ ਸਕਦੀ ਜੇ ਸਾਰੇ ਜਣੇ, ਸਾਰੇ ਪੰਜਾਬੀ ਸਮਝਣ ਕਿ ਸਾਡੀ ਇੱਕ ਹੋਂਦ ਦਾ ਸਵਾਲ ਆ, ਸਾਡੀ ਬੋਲੀ ਦਾ ਸਵਾਲ ਆ, ਸਾਡੇ ਪਾਣੀਆਂ ਦਾ ਸਵਾਲ ਆ, ਸਾਡੀ ਧਰਤੀ ਦਾ ਸਵਾਲ ਆ। ਕਿਉਂਕਿ ਜੇ ਇਹ ਨਾ ਰਹੀ ਤੇ ਆਪਣਾ ਆਉਣ ਵਾਲਾ ਭਵਿੱਖ, ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਕੀ ਦੇ ਕੇ ਜਾਵਾਂਗੇ? ਇਸ ਕਰਕੇ ਮੈਂ ਤੁਹਾਡੇ ਸਾਰਿਆਂ ਦੇ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਬੜੀਆਂ ਮੁਸ਼ਕਲਾਂ, ਬੜਾ ਠੰਡ ਦਾ, ਬੜਾ ਧੁੰਦ ਦਾ ਸਮਾਂ, ਬੜਾ ਰਿਸਕ ਲੈ ਕੇ ਤੁਸੀਂ ਬੜੀ ਦੂਰ ਦੂਰ ਤੋਂ ਚੱਲ ਕੇ ਪਤਾ ਨਹੀਂ ਕਿੰਨੇ ਘੰਟਿਆਂ ਦੀ ਮਸ਼ੱਕਤ ਕਰਕੇ, ਕਿੰਨੀਆਂ ਸਰਕਾਰੀ ਰੋਕਾਂ ਦੇ ਬਾਵਜੂਦ ਤੁਸੀਂ ਇੱਥੇ ਪਹੁੰਚੇ ਹੋ। ਤੁਹਾਡੇ ਤੁਹਾਡਾ ਅਸੀਂ ਦੇਣ ਦੇਣ ਨਹੀਂ ਦੇ ਸਕਦੇ, ਅਸੀਂ ਤੁਹਾਡਾ ਇੱਕ ਇੱਕ ਕਦਮ ਆਪਣੇ ਸਿਰ ਮੱਥੇ ਮੰਨਦੇ ਹਾਂ ਤੇ ਤੁਹਾਡਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਬਹੁਤ ਵੱਡਾ, ਜੋ ਪਿਛਲੇ ਸਾਲ ਆਪਾਂ ਇਹ ਪਾਰਟੀ ਦਾ ਆਗਾਜ਼ ਕੀਤਾ ਸੀ, ਉਦੋਂ ਬਾਅਦ 'ਚ ਸਾਰੇ ਪੰਜਾਬ ਨੇ ਜਿੱਥੇ ਜਿੱਥੇ ਵੀ ਅਸੀਂ ਕੋਈ ਕਾਨਫਰੰਸਾਂ ਕੀਤੀਆਂ, ਉੱਥੇ ਉੱਥੇ ਤੁਸੀਂ ਬਹੁਤ ਵੱਡਾ ਸਹਿਯੋਗ ਦੇ ਕੇ ਸਾਡਾ ਹੌਸਲਾ ਵਧਾਇਆ। ਤੇ ਹੁਣ ਅਸੀਂ ਸਾਰੇ ਖਾਲਸਾ ਪੰਥ ਨੂੰ, ਸਾਰੀਆਂ ਇੱਥੇ ਬੜੀਆਂ ਮਹਾਨ ਸ਼ਖਸੀਅਤਾਂ ਪੰਥ ਦੀਆਂ ਹੋਰ ਵੀ ਆਈਆਂ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਹੁਣ ਆਪਾਂ ਨੂੰ ਸਾਰਿਆਂ ਨੂੰ ਆਪਣੀਆਂ ਛੋਟੀ ਛੋਟੀਆਂ ਗਰਜਾਂ ਤੋਂ ਉੱਪਰ ਉੱਠ ਕੇ ਪੰਥ ਦੀ ਵੱਡੀ ਜਿਹੜੀ ਆ ਇੱਕ ਧਿਰ ਸਾਰਨ ਦੀ ਲੋੜ ਆ। ਪੰਜਾਬ ਦੀ ਹੋਂਦ ਹਸਤੀ ਨੂੰ ਬਚਾਉਣ ਵਾਸਤੇ ਸਾਨੂੰ ਆਪੋ ਆਪਣੇ ਜਿਹੜੇ ਅਹੁਦਿਆਂ ਦਾ, ਹੋਰ ਚੀਜ਼ਾਂ ਦਾ ਜੇ ਤਿਆਗ ਕਰਨਾ ਪਵੇ ਤਾਂ ਸਾਨੂੰ ਇਹ ਝਿਜਕ ਨਹੀਂ ਵਿਖਾਉਣੀ ਚਾਹੀਦੀ, ਸਾਨੂੰ ਤਕੜੇ ਹੋ ਕੇ ਇਹ ਅੱਗੇ ਆਉਣਾ ਚਾਹੀਦਾ। ਦੂਸਰਾ, ਜੋ ਹੁਣ ਜਿਹੜੇ ਬਹੁਤ ਗੱਲਾਂ ਤੇ ਹੋ ਚੁੱਕੀਆਂ ਕਿ ਸਾਡੇ ਜਿਹੜੀ ਅੱਜ ਕੱਲ੍ਹ ਸਾਡੇ ਸਿੱਖਾਂ ਦੀ ਹਾਲਾਤ, ਜਿਹੜੀ ਸਾਡੀ ਸ਼੍ਰੋਮਣੀ ਕਮੇਟੀ ਨੇ ਸਾਡੇ ਧਰਮ ਦਾ ਪ੍ਰਚਾਰ, ਧਰਮ ਦੀ ਰਾਖੀ ਕਰਨੀ ਸੀ, ਤੇ ਉਹੋ ਹੀ ਇਹੋ ਜਿਹੀਆਂ ਅਣਗਹਿਲੀਆਂ ਦਾ ਸ਼ਿਕਾਰ ਹੋ ਕੇ ਸਾਡੇ ਗੁਰੂ ਮਹਾਰਾਜ ਦੀਆਂ ਬੇਅਦਬੀਆਂ ਹੋ ਰਹੀਆਂ, ਗੁਰੂ ਸਾਹਿਬ ਦੇ ਸਰੂਪ ਲਾਪਤਾ ਹੋ ਰਹੇ ਆ। ਹੁਣ ਸਰਕਾਰੀ ਦਖਲ ਦਿੱਤਾ ਜਾ ਰਿਹਾ ਉਹ 'ਚ। ਮੇਰਾ ਖਿਆਲ ਹੈ ਕਿ ਜੇ ਸਾਡੀ ਨਿਰਪੱਖ ਜਾਂਚ ਕਰਕੇ ਉਸ ਟਾਈਮ ਤੇ ਜਿਨ੍ਹਾਂ ਦੀਆਂ ਕਸੂਰ ਸੀਗੀ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਹੁੰਦੀਆਂ ਤੇ ਅੱਜ ਸਾਨੂੰ ਇਹ ਨਮੋਸ਼ੀ ਦਾ ਸਾਹਮਣਾ ਨਾ ਕਰਨਾ ਪੈਂਦਾ ਕਿ ਸਰਕਾਰ ਆ ਕੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲੱਭ ਰਹੀ ਆ ਤੇ ਅਸੀਂ ਅਵੇਸਲੇ ਰਹੇ, ਅਸੀਂ ਪੰਜ ਸੱਤ ਸਾਲ ਉਹ ਤਾਂ ਸੁੱਤਿਆਂ ਲੰਘਾ ਦਿੱਤੇ। ਬੜੀ ਦੁੱਖ ਦੀ ਗੱਲ ਆ। ਇਸ ਕਰਕੇ ਸਾਨੂੰ ਸਾਰਿਆਂ ਨੂੰ ਹੁਣ ਆਉਣ ਵਾਲੇ ਸਮੇਂ ਲਈ ਇਹਨਾਂ ਜਿਹੜੀਆਂ ਬੇਕਦਰੀਆਂ, ਬੇਅਦਬੀਆਂ ਤੋਂ ਨਿਜਾਤ ਪਾਉਣ ਲਈ ਸਾਨੂੰ ਇਕੱਠੇ ਹੋਣ ਦੀ ਲੋੜ ਆ। ਦੂਸਰਾ, ਇਹ ਜਿਹੜੀ ਅਕਾਲ ਤਖਤ ਦੀ ਸਰਵਉੱਚਤਾ, ਉਹਨੂੰ ਵੀ ਸਾਰੇ ਜਿਹੜੀਆਂ ਹੁਣ ਧਿਰਾਂ ਵਾ, ਇਹ ਕਿਸੇ ਨਾ ਕਿਸੇ ਤਰੀਕੇ ਨਾਲ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅਸੀਂ ਅਸੀਂ ਇਹ ਸਰਕਾਰ ਤੋਂ ਜਾਂ ਖਾਲਸਾ ਪੰਥ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਨੂੰ ਸਾਰੇ ਤਕੜੇ ਹੋ ਕੇ ਹੰਭਲਾ ਮਾਰ ਕੇ ਇਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਜਲਦੀ ਕਰਵਾਉਣੀਆਂ ਚਾਹੀਦੀਆਂ ਤੇ ਉਹ ਚੰਗੇ ਲੋਕਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਕਿ ਜਿਹੜੇ ਧਰਮ ਤੇ ਸਿਧਾਂਤਾਂ ਤੇ ਪਹਿਰਾ ਦੇ ਸਕਣ ਤੇ ਜਿਹੜੀ ਉਹ ਸਾਡੀਆਂ ਸੰਸਥਾਵਾਂ ਦੀ ਸਰਵਉੱਚਤਾ ਨੂੰ ਕਾਇਮ ਰੱਖ ਸਕਣ। ਬਾਕੀ ਇਹ ਜੋ ਐਲਾਨ ਹੋ ਚੁੱਕੇ ਆ ਕਿ ਉਹਨਾਂ ਤੇ ਅਸੀਂ ਪਹਿਰਾ ਦੇਵਾਂਗੇ। ਹੋਰ ਜਿਹੜੇ ਅੰਮ੍ਰਿਤਪਾਲ ਦੇ ਨਾਲ ਜਿੰਨੇ ਵੀ ਜਾਂ ਪੁਰਾਣੇ ਬੰਦੀ ਸਿੰਘ ਆ, ਉਹ ਸਾਡੇ ਸਾਰੇ ਸਾਰਿਆਂ ਦੇ ਸਾਂਝੇ, ਉਹ ਕੋਈ ਕੋਈ ਵੱਖਰੇ ਨਹੀਂ ਗੇ ਜਾਂ ਉਹਨਾਂ ਨੂੰ ਕੋਈ ਵੱਖ ਨਹੀਂ ਕੀਤਾ ਜਾ ਰਿਹਾ। ਅਸੀਂ ਸਾਰਿਆਂ ਵਾਸਤੇ ਲੜ ਲੜ ਰਹੇ ਹਾਂ ਤੇ ਅਸੀਂ ਸਾਰਿਆਂ ਦਾ ਸਹਿਯੋਗ ਵੀ ਚਾਹੁੰਦੇ ਹਾਂ ਕਿ ਜਿੰਨੇ ਵੀ ਇੱਥੇ ਚਾਲੀ ਪੰਜਾਹ ਇੱਥੇ ਆ ਜਾਂ ਹੋਰ ਵੀ ਵੱਖ-ਵੱਖ ਜੇਲ੍ਹਾਂ 'ਚ ਆ ਜਾਂ ਜਿਹੜੇ ਐਨ ਐਸ ਏ ਤਹਿਤ ਆ ਜਾਂ ਜਿੱਥੇ ਵੀ ਆ, ਸਾਰਿਆਂ ਤੋਂ ਇਹ ਗੁਰੂ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਇਹ ਮੁਕਤੀਦਾਤਾ ਮੁਕਤੀ ਬਖਸ਼ੇ ਤੇ ਸਾਰੇ ਜਾਣੇ ਆਪਾਂ ਚੜ੍ਹਦੀ ਕਲਾ ਨਾਲ ਇਹ ਪੰਜਾਬ ਦੀ ਹੋਂਦ ਹਸਤੀ ਨੂੰ ਬਚਾ ਸਕੀਏ, ਆਪਣੇ ਭਵਿੱਖ ਨੂੰ ਸੁਰੱਖਿਅਤ ਕਰ ਸਕੀਏ, ਖਾਲਸਾ ਪੰਥ ਦੀ ਚੜ੍ਹਦੀ ਕਲਾ ਹੋਵੇ।
ਅੰਮ੍ਰਿਤਪਾਲ ਬਾਰੇ ਸਰਕਾਰ ਜੋ ਅੜੀਅਲ ਫੈਸਲੇ ਤੇ ਖੜੀ ਹੈ, ਉਹਨੂੰ ਰਿਹਾ ਤਾਂ ਕਰਦੀ ਨਹੀਂ, ਪਰ ਸਾਧ ਸੰਗਤ ਜੀ ਸੈਸ਼ਨ ਵੀ ਨਹੀਂ ਅਟੈਂਡ ਕਰਨ ਦਿੱਤਾ ਜਾ ਰਿਹਾ। ਜਦੋਂ ਕਿ ਜਿਹੜੇ ਦੂਜੇ ਇੰਜੀਨੀਅਰ ਸਾਹਿਬ, ਉਹਨਾਂ ਤੇ ਵੀ ਐਨ ਐਸ ਏ ਆ, ਤਿਹਾੜ ਜੇਲ੍ਹ ਦੇ ਵਿੱਚ ਹੈ, ਉਹਨਾਂ ਨੂੰ ਪਰਮਿਸ਼ਨ ਦਿੱਤੀ ਜਾਂਦੀ ਹੈ ਕਿ ਉਹ ਸੈਸ਼ਨ ਅਟੈਂਡ ਕਰ ਲੈਣ, ਪਰ ਅੰਮ੍ਰਿਤਪਾਲ ਨੂੰ ਨਹੀਂ। ਸਾਧ ਸੰਗਤ ਤੇ ਸਿੱਖਾਂ ਨਾਲ ਸਰਾਸਰ ਧੱਕਾ ਹੈ। ਐਮਪੀ ਹੋਣ ਦੇ ਬਾਵਜੂਦ ਵੀ ਜੇ ਤੁਸੀਂ ਕਿਸੇ ਸਿੱਖ ਨਾਲ ਇੰਨਾ ਧੱਕਾ ਕਰ ਸਕਦੇ ਹੋ, ਐਮਪੀ ਸਿੱਖ ਨਾਲ ਇੰਨਾ ਧੱਕਾ ਕਰ ਸਕਦੇ ਹੋ, ਤੇ ਸਾਧ ਸੰਗਤ ਜੀ ਇਹ ਸੋਚੋ ਕਿ ਸਰਕਾਰ ਇੱਕ ਆਮ ਸਿੱਖ ਨਾਲ ਕੀ ਕਰ ਸਕਦੀ ਹੈ, ਕੀ ਕੀ ਕਰ ਸਕਦੀ ਹੈ।
ਸਾਧ ਸੰਗਤ ਜੀ, ਹੁਣ ਮੈਂ ਹਾਈ ਕੋਰਟ ਨੂੰ ਬੇਨਤੀ ਕਰਦਾ ਹਾਂ, ਅਪੀਲ ਕਰਦਾ ਹਾਂ ਜੱਜ ਸਾਹਿਬ ਨੂੰ ਕਿ ਉਹ ਅੰਮ੍ਰਿਤਪਾਲ ਨੂੰ, ਕਿਉਂਕਿ ਪਿਛਲੀ ਵਾਰੀ ਟਾਈਮ ਖਤਮ ਹੋ ਗਿਆ ਸੀ, ਇਸ ਵਾਰੀ ਆਪਾਂ ਛੇਤੀ ਉਪਰਾਲਾ ਕਰਾਂਗੇ, ਕੋਰਟ ਦੇ ਵਿੱਚ ਪਟੀਸ਼ਨ ਲਾਵਾਂਗੇ ਕਿ ਉਹਨੂੰ ਛੇਤੀ ਲਾਵਾਂਗੇ ਕਿ ਉਹਨੂੰ ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰਨ ਦਿੱਤਾ ਜਾਵੇ, ਕਿਉਂਕਿ ਸਾਧ ਸੰਗਤ ਜਿਹੜੀਆਂ ਹਲਕੇ ਦੀਆਂ ਸਮੱਸਿਆਵਾਂ ਹੈ ਉਹਨਾਂ ਬਾਰੇ ਅੰਮ੍ਰਿਤਪਾਲ ਹੀ ਮੁੱਦਾ ਚੱਕ ਸਕਦਾ ਹੈ ਤੇ ਕੋਈ ਨਾ ਕੋਈ ਉਹ ਸਪੀਕਰ ਸਾਹਿਬ ਨਾਲ ਗੱਲ ਕਰਕੇ ਕੋਈ ਨਾ ਕੋਈ ਐਸੀ ਕੋਈ ਸਿਸਟਮ ਬਣਾਵੇ ਕਿ ਜਿਹੜਾ ਉਹਦਾ ਫੰਡ ਆਉਂਦਾ ਹੈ ਉਹਨੂੰ ਵੀ ਲੋਕਾਂ ਲੋੜਵੰਦ ਪਿੰਡਾਂ ਦੇ ਵਿੱਚ ਵੰਡਿਆ ਜਾ ਸਕੇ। ਇਹ ਆਪਣੇ ਨਾਲ ਇੰਨਾ ਧੱਕਾ ਕਰ ਰਹੀ ਹੈ ਸਰਕਾਰ ਜਿਹਦੀ ਕੋਈ ਹੱਦ ਨਹੀਂ। ਸਾਧ ਸੰਗਤ, ਮੈਂ ਵੀ ਡੇਢ ਸਾਲ ਦੇ ਵਿੱਚ ਲੜ ਕੇ ਲੜ ਕੇ ਟਾਈਮ ਲਿਆ ਇਹਨਾਂ ਤੋਂ ਬੋਲਣ ਦਾ। ਮੇਰੀ ਸਪੀਕਰ ਸਾਹਿਬ ਨਾਲ ਬਹਿਸ ਹੋ ਗਈ, ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਟਾਈਮ ਦਿਓ, ਕਹਿੰਦੇ ਦਿੰਨੇ ਆ ਦਿੰਨੇ ਆ, ਮੈਨੂੰ ਟਾਈਮ ਨਹੀਂ ਦਿੱਤਾ। ਬਾਰਾਂ ਤੋਂ ਦੋ ਦਾ ਟਾਈਮ ਹੁੰਦਾ ਜ਼ੀਰੋ ਆਵਰ ਬੋਲਣ ਦਾ। ਫਿਰ ਦੋ ਵਜੇ ਤੋਂ ਬਾਅਦ ਮੈਨੂੰ ਥੋੜਾ ਜਿਹਾ ਗੁੱਸਾ ਆ ਗਿਆ, ਮੈਂ ਕਿਹਾ ਸਪੀਕਰ ਸਾਹਿਬ ਡੇਢ ਸਾਲ ਹੋ ਗਏ ਐਮਪੀ ਬਣੇ ਨੂੰ, ਤੁਸੀਂ ਇੱਕ ਵਾਰ ਵੀ ਟਾਈਮ ਨਹੀਂ ਦਿੱਤਾ ਮੈਨੂੰ। ਜਦੋਂ ਮੈਂ ਥੋੜਾ ਜਿਹਾ ਮੁੱਦੇ ਤੇ ਅੜ ਗਿਆ, ਫਿਰ ਇਹਨਾਂ ਨੇ ਮੈਨੂੰ ਕਿਹਾ ਵੀ ਨਹੀਂ ਕੋਈ ਨਹੀਂ ਜੀ, ਹੁਣ ਤੁਹਾਨੂੰ ਕੱਲ੍ਹ ਨੂੰ ਟਾਈਮ ਦੇਵਾਂਗੇ। ਫਿਰ ਤਾਂ ਮੈਨੂੰ ਲੜ ਕੇ ਟਾਈਮ ਲੈਣਾ ਪਿਆ। ਸਾਧ ਸੰਗਤ, ਅੰਮ੍ਰਿਤਪਾਲ ਤੋਂ ਸਰਕਾਰ ਡਰਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤੇ ਡਰਦੀ ਵੀ ਸਾਧ ਸੰਗਤ ਸਿਰਫ ਇੱਕ ਗੱਲ ਤੋਂ ਹੈ ਕਿ ਉਹਦੀਆਂ ਜਿਹੜੀਆਂ ਗੱਲਾਂ, ਸੱਚੀਆਂ ਗੱਲਾਂ ਜਦੋਂ ਕੌਮ ਨੂੰ ਹਲੂਣਾ ਦਿੰਦੀਆਂ ਹੈ, ਯੂਥ ਨੂੰ ਜਗਾਉਂਦੀਆਂ ਹੈ ਕਿ ਸਾਡਾ ਅਸਲੀ ਮਕਸਦ ਕੀ ਹੈ ਤੇ ਅਸੀਂ ਤੁਰੇ ਨਸ਼ਿਆਂ 'ਚ ਫਿਰਦੇ ਆਂ। ਇਹੀ ਗੱਲਾਂ ਕਰਕੇ ਸਾਧ ਸੰਗਤ ਸਰਕਾਰ ਉਹਨੂੰ ਬਾਹਰ ਕੱਢਣ ਤੋਂ ਡਰਦੀ ਹੈ, ਕਿਉਂਕਿ ਸੈਂਟਰ ਦੀ ਸਰਕਾਰਾਂ, ਪੰਜਾਬ ਦੀਆਂ ਸਰਕਾਰਾਂ ਇਹ ਚਾਹੁੰਦੀਆਂ ਕਿ ਪੰਜਾਬ ਦਾ ਯੂਥ ਨਸ਼ਿਆਂ 'ਚ ਗਲਤਾਨ ਰਹੇ, ਇਹਨੂੰ ਸੋਝੀ ਨਾ ਰਹੇ ਆਪਣੀ ਵੀ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ, ਤੇ ਇਹ ਆਪਣਾ ਜਿਹੜਾ ਮੇਨ ਮਕਸਦ ਹੈ ਉਹ ਤੋਂ ਸਦਾ ਹੀ ਭਟਕੇ ਰਹਿਣ। ਤੇ ਅੰਮ੍ਰਿਤਪਾਲ ਉਸੇ ਲਈ ਤੇ ਯੂਥ ਨੂੰ ਵਾਪਸ ਲੈ ਕੇ ਆਉਂਦਾ, ਇਸੇ ਗੱਲ ਕਰਕੇ ਸਰਕਾਰ ਇਹਨਾਂ ਤੋਂ ਡਰਦੀ ਹੈ। ਬਾਕੀ ਸਾਧ ਸੰਗਤ, ਤੁਹਾਨੂੰ ਪਤਾ ਹੀ ਹੈ ਜੋ ਕਿਸਾਨਾਂ ਦਾ ਹਾਲ ਹੈ, ਕਿਸਾਨ ਕਰਜ਼ਾਈ ਹੋ ਰਿਹਾ ਹੈ, ਖੁਦਕੁਸ਼ੀਆਂ ਕਰਦਾ ਹੈ, ਉਹਦੀ ਫਸਲ ਦਾ ਉਹਨੂੰ ਸਹੀ ਮੁੱਲ ਨਹੀਂ ਮਿਲਦਾ। ਸਾਧ ਸੰਗਤ, ਹਰੇਕ ਫਰੰਟ ਤੇ ਸਰਕਾਰਾਂ ਫੇਲ ਐ, ਧੱਕਾ ਹੋ ਰਿਹਾ ਹੈ ਕਿਸਾਨਾਂ ਦੇ ਨਾਲ ਵੀ। ਇੱਕ ਗੱਲ ਮੈਂ ਹੋਰ ਕਹਿਣੀ ਚਾਹੂੰਗਾ ਸਾਧ ਸੰਗਤ, ਬਈ ਅਰਵਿੰਦ ਕੇਜਰੀਵਾਲ ਜਦੋਂ ਦਿੱਲੀ ਬੈਠਾ ਸੀ ਨਾ ਅੰਨਾ ਹਜ਼ਾਰੇ ਦੇ ਨਾਲ, ਉਹਦਾ ਇੱਕ ਮੁੱਦਾ ਬਹੁਤ ਵੱਡਾ ਸੀ ਆਰਟੀਆਈ ਦਾ। ਸਾਧ ਸੰਗਤ, ਹੁਣ ਜਦੋਂ ਭਗਵੰਤ ਮਾਨ ਬਾਹਰ ਗਿਆ, ਉਹਦਾ ਹੈਲੀਕਾਪਟਰ ਵਰਤਿਆ ਗਿਆ, ਬਹੁਤ ਕੁਝ ਪਿੱਛੋਂ ਹੋਇਆ। ਬਾਕੀ ਜਿਹੜਾ ਕੇਜਰੀਵਾਲ ਹੈ ਸਾਧ ਸੰਗਤ, ਉਹ ਹੈਲੀਕਾਪਟਰ 'ਚ ਬਹਿਣ ਤੋਂ ਡਰਦਾ ਹੈ। ਉਹ ਬਹਿੰਦਾ ਚਾਰਟਰਡ ਪਲੇਨ ਦੇ ਵਿੱਚ, ਜਿਹਦੇ ਵਿੱਚ ਛੋਟਾ ਹਵਾਈ ਜਹਾਜ਼ ਜਿਹਦੇ 'ਚ ਦਸ ਬੰਦੇ ਬਹਿੰਦੇ ਹੈ। ਉਹ ਮਹਾਰਾਸ਼ਟਰ, ਬੰਬੇ ਕਿਤੇ ਵੀ ਜਾਂਦਾ, ਚਾਰਟਰਡ 'ਚ ਜਾਂਦਾ ਹੈ, ਉਹਦਾ ਖਰਚਾ ਪੰਜਾਬ ਸਰਕਾਰ ਦਿੰਦੀ ਹੈ। ਤੇ ਪ੍ਰੈਸ ਵਾਲਿਆਂ ਨੇ ਜਦੋਂ ਇਹ ਖਬਰ ਲਾਈ, ਉਹਨਾਂ ਤੇ ਪਰਚਾ ਦੇਤਾ। ਤੇ ਸਾਧ ਸੰਗਤ, ਸਭ ਤੋਂ ਵੱਡੀ ਗੱਲ, ਜਿਹੜੀ ਗੱਲ ਕਰਕੇ ਅੰਨਾ ਹਜ਼ਾਰੇ ਦਿੱਲੀ ਬੈਠਾ ਸੀ ਆਰਟੀਆਈ ਦੇ ਹੱਕ ਵਾਸਤੇ, ਰਾਈਟ ਫਾਰ ਇਨਫੋਰਮੇਸ਼ਨ, ਕਿ ਸਰਕਾਰ ਕੀ ਕਰਦੀ ਹੈ ਕੀ ਨਹੀਂ ਕਰਦੀ, ਉਹਦੇ ਵਾਸਤੇ ਤੁਸੀਂ ਲਾ ਸਕਦੇ ਹੋ ਤੇ ਸਰਕਾਰ ਨੂੰ ਜਵਾਬ ਦੇਣਾ ਪੈਂਦਾ ਹੈ। ਇਹਨਾਂ ਦਾ ਇੰਨਾ ਮਾੜਾ ਹਾਲ ਹੋ ਗਿਆ ਕਿ ਇਹਨਾਂ ਨੇ ਉਸ ਖਰਚੇ ਬਾਰੇ, ਹਵਾਈ ਜਹਾਜ਼ ਦੇ ਖਰਚੇ ਬਾਰੇ, ਕੌਣ ਆਉਂਦਾ, ਕੌਣ ਜਾਂਦਾ ਹੈ, ਕੌਣ ਖਰਚਾ ਦਿੰਦਾ ਹੈ, ਕਿੰਨਾ ਖਰਚਾ ਦਿੰਦਾ ਹੈ, ਸਾਧ ਸੰਗਤ ਆਰਟੀਆਈ ਦੇਣੀ ਬੰਦ ਕਰਤੀ। ਜਿਹੜੀ ਗੱਲ ਤੇ ਅਰਵਿੰਦ ਕੇਜਰੀਵਾਲ ਆਪ ਬੈਠਾ ਸੀ ਦਿੱਲੀ, ਤੇ ਉਹਦੀ ਸਰਕਾਰ ਨੇ ਉਸੇ ਚੀਜ਼ ਤੋਂ ਪੈਰ ਪਿੱਛੇ ਖਿੱਚ ਲਏ ਹੈ। ਇਹ ਸਮਝਣ ਵਾਲੀਆਂ ਗੱਲਾਂ ਹੈ ਸਾਧ ਸੰਗਤ। ਜਿਹੜੀ ਇਹ ਇਮਾਨਦਾਰੀ ਦੀਆਂ ਗੱਲਾਂ ਕਰਦੇ ਸੀ ਨਾ ਬਈ ਇਮਾਨਦਾਰੀ ਹੈ ਜੀ, ਅਸੀਂ ਤੁਹਾਡਾ ਭਲਾ ਕਰ ਦਾਂਗੇ, ਕੋਈ ਭਲਾ ਭੁਲਾ ਨਾ ਤੁਹਾਡਾ ਕੀਤਾ, ਨਾ ਕਿਸੇ ਨੇ ਇਹਨਾਂ ਨੇ ਕਰਨਾ ਹੈ। ਬਾਦਲ ਵੀ ਤੁਸੀਂ ਦੇਖ ਲਏ। ਸਾਧ ਸੰਗਤ, ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਮਾਮਲਾ ਹੈ ਸਾਧ ਸੰਗਤ, ਇਹਦੇ ਵਿੱਚ ਜੇ ਸ਼੍ਰੋਮਣੀ ਕਮੇਟੀ ਨੇ ਕਾਰਵਾਈ ਚੰਗੀ ਤਰ੍ਹਾਂ ਕੀਤੀ ਹੁੰਦੀ ਤਾਂ ਸਾਧ ਸੰਗਤ ਅੱਜ ਪੰਜਾਬ ਸਰਕਾਰ ਨੂੰ ਕਾਰਵਾਈ ਕਰਨ ਦੀ ਲੋੜ ਨਹੀਂ ਸੀ।
ਇਹ ਸਾਰਾ ਕੁਛ ਹੀ ਦੋਹੇ ਪਾਸੇ, ਉਧਰ ਬਾਦਲ ਨੇ ਤਾਂ ਨਹੀਂ ਕਾਰਵਾਈ ਕੀਤੀ, ਜੇ ਮੈਂ ਕਾਰਵਾਈ ਕਰੂੰਗਾ ਤਾਂ ਮੇਰੇ ਪਤਾ ਨਹੀਂ ਕੀ ਕੀ ਹੋਰ ਰਾਜ਼ ਖੁੱਲਣਗੇ। ਹੁਣ ਜੇ ਪੰਜਾਬ ਸਰਕਾਰ ਕਰਦੀ ਹੈ ਤਾਂ ਉਹ ਰੌਲਾ ਪਾਉਂਦੇ ਹੈ। ਇਹਨਾਂ ਨੂੰ ਅਸਲ ਗੱਲ ਆਪ ਹੀ ਕਾਰਵਾਈ ਕਰਨੀ ਚਾਹੀਦੀ ਸੀ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਪੰਜਾਬ ਸਰਕਾਰ ਦਾ ਦਖਲ ਦੇਣਾ ਗਲਤ ਗੱਲ ਹੈ, ਕਿਉਂਕਿ ਉਹ ਸਿੱਖਾਂ ਦੇ ਮਸਲੇ ਹੈ ਤੇ ਸਿੱਖਾਂ ਨੂੰ ਆਪ ਹੀ ਨਿਬੜਨੇ ਚਾਹੀਦੇ ਹੈ। ਬਾਕੀ ਸਾਧ ਸੰਗਤ ਜੀ, ਗੱਲਾਂ ਤਾਂ ਬਹੁਤ ਹੈ ਕਰਨ ਲਈ, ਪਰ ਸਮਾਂ ਬਹੁਤ ਥੋੜਾ ਹੈ। ਮੈਂ ਆਪ ਸਭ ਨੂੰ ਅਪੀਲ ਕਰਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਮੈਨੂੰ ਬਹੁਤ ਯਕੀਨ ਹੈ, ਭਰੋਸਾ ਹੈ ਬਹੁਤ ਕਿ ਤੁਸੀਂ ਭਾਈ ਅੰਮ੍ਰਿਤਪਾਲ ਨੂੰ ਸੀਐਮ ਬਣਾਓਗੇ ਹੀ ਬਣਾਓਗੇ, ਕਿਉਂਕਿ ਸਾਧ ਸੰਗਤ ਜਿਸ ਹਿਸਾਬ ਨਾਲ ਤੁਹਾਡਾ ਪਿਆਰ ਹੈ, ਇਕੱਠ ਵੱਧਦਾ ਜਾ ਰਿਹਾ ਹੈ, ਮੈਂ ਆਸ ਹੈ ਮੈਨੂੰ ਪੂਰੀ ਕਿ ਤੁਸੀਂ, ਕਿਉਂਕਿ ਸਾਧ ਸੰਗਤ ਆਪਣੇ ਕੋਲ ਇੱਕੋ ਹੀ ਰਾਹ ਹੈ, ਜੇ ਤੁਸੀਂ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਬਾਹਰ ਕੱਢਣਾ ਚਾਹੁੰਦੇ ਹੋ, ਦੇਖਣਾ ਚਾਹੁੰਦੇ ਹੋ ਬਾਹਰ, ਤਾਂ ਉਹਨੂੰ ਮੁੱਖ ਮੰਤਰੀ ਆਪ ਨੂੰ ਹੀ ਬਣਾਉਣਾ ਪੈਣਾ ਹੈ। ਕਿਉਂਕਿ ਜੇ ਤੁਸੀਂ ਕਹੋ ਬਈ ਬਾਦਲ ਜਾਂ ਕਾਂਗਰਸ ਉਹਨੂੰ ਬਾਹਰ ਕੱਢ ਦੂਗੀ, ਨਹੀਂ ਕੱਢਦੀ। ਇਸ ਲਈ ਆਪਾਂ ਤਗੜੇ ਹੋ ਕੇ ਪਿੰਡਾਂ 'ਚ ਵਰਕ ਕਰੀਏ, ਵੱਧ ਤੋਂ ਵੱਧ ਆਪਣਾ ਪ੍ਰਚਾਰ ਕਰੀਏ ਪਾਰਟੀ ਦਾ, ਤਾਂ ਕਿ ਆਪਾਂ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਤਗੜੇ ਹੋ ਕੇ ਲੜੀਏ ਤੇ ਜਿੱਤ ਪ੍ਰਾਪਤ ਕਰੀਏ।
ਆਨੰਦਪੁਰ ਸਾਹਿਬ ਦੀ ਮਤੇ ਦੀ ਗੱਲ ਜੋ ਬਾਈ ਦੀਪ ਕਰਦਾ ਹੁੰਦਾ ਸੀ, ਉਹ ਮਤਾ ਜੋ ਸਰਦਾਰ ਕਪੂਰ ਸਿੰਘ ਨੇ ਸੰਨ ਉੱਨੀ ਸੌ ਬਹੱਤਰ ਵਿੱਚ ਉਲੀਕਿਆ ਸੀ। ਮੈਂ ਤੁਹਾਡੇ ਸਾਰਿਆਂ ਤੋਂ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਉਹ ਮਤਾ ਪੜ੍ਹਿਆ? ਮੈਂ ਦਾਅਵੇ ਨਾਲ ਕਹਿ ਸਕਦਾ ਬਹੁਤ ਘੱਟ ਆ ਜਿਨ੍ਹਾਂ ਨੇ ਉਹ ਮਤਾ ਪੜ੍ਹਿਆ ਹੋਊਗਾ। ਆਪਾਂ ਗੱਲ ਸਾਰੇ ਉਸ ਮਤੇ ਦੀ ਕਰਦੇ ਆ, ਪਰ ਪੜ੍ਹਿਆ ਬਹੁਤਿਆਂ ਨੇ ਨਹੀਂ ਹੈਗਾ। ਤੇ ਗੱਲ ਉਹ ਮਤਾ ਕੀ ਕਰਦਾ? ਉਹ ਮਤਾ ਕਹਿੰਦਾ ਸੀ ਵੀ ਸਟੇਟ ਕੋਲੇ ਕਿਹੜੇ ਹੱਕ ਚਾਹੀਦੇ ਆ ਤੇ ਸੈਂਟਰ ਕੋਲੇ ਕਿਹੜੇ ਹੱਕ ਚਾਹੀਦੇ ਆ। ਉਹ ਮਤਾ ਗੱਲ ਕਰਦਾ ਸੀ ਵੀ ਸੈਂਟਰ ਕੋਲੇ ਸਿਰਫ ਚਾਰ ਹੱਕ ਚਾਹੀਦੇ ਆ, ਆਪਣਾ ਡਿਫੈਂਸ ਸਿਸਟਮ, ਆਪਣਾ ਕਮਿਊਨੀਕੇਸ਼ਨ ਸਿਸਟਮ, ਆਪਣੀ ਕਰੰਸੀ ਤੇ ਫੋਰਨ ਅਫੇਅਰਸ। ਇਹ ਸਿਰਫ ਸੈਂਟਰ ਕੋਲ ਚਾਹੀਦਾ ਤੇ ਸਟੇਟ ਕੋਲ ਆਪਦਾ ਵੱਖਰਾ ਸੰਵਿਧਾਨ ਚਾਹੀਦਾ ਗਾ। ਇਹ ਗੱਲ ਕਰਦਾ ਸੀ ਉਹ ਆਨੰਦਪੁਰ ਸਾਹਿਬ ਦਾ ਮਤਾ ਜਿਹੜਾ ਸਰਦਾਰ ਕਪੂਰ ਸਿੰਘ ਨੇ ਉਲੀਕਿਆ ਸੀ।
ਤੇ ਇਹ ਗੱਲ ਕਰਦਾ ਸੀ ਆਪਣੀ ਸੋਵਰੈਨਿਟੀ ਦੀ। ਇਹ ਉਸ ਸੋਵਰੈਨਿਟੀ ਦੀ ਪਹਿਲੀ ਪੌੜੀ ਆ ਜਿਹੜੇ ਫੈਡਰਲ ਸਟਰਕਚਰ ਦੀ ਗੱਲ ਬਾਈ ਦੀਪ ਕਰਦਾ ਹੁੰਦਾ ਸੀ। ਉਸ ਤੋਂ ਬਾਅਦ ਸੰਨ ਉੱਨੀ ਸੌ ਬਿਆਸੀ ਵਿੱਚ ਆ ਕੇ ਇਸ ਵਿੱਚ ਕੁਝ ਸੋਧ ਕੀਤੀ ਗਈ ਤੇ ਸੰਨ ਉੱਨੀ ਸੌ ਬਿਆਸੀ ਵਿੱਚ ਫਿਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਵੀ ਇਸ ਨੂੰ ਮਾਨਤਾ ਦਿੱਤੀ ਤੇ ਇਸ ਤੇ ਪਹਿਰਾ ਦਿੱਤਾ। ਜੇ ਹੁਣ ਆਪਾਂ ਉਸ ਸੰਨ ਉੱਨੀ ਸੌ ਬਿਆਸੀ ਵਾਲੇ ਮਤੇ ਦੀ ਗੱਲ ਕਰੀਏ, ਉਹ ਗੱਲ ਕਰਦਾ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ। ਅੱਜ ਵੀ ਆਪਾਂ ਉਹੀ ਗੱਲ ਕਰਦੇ ਹਾਂ। ਆਪਣੇ ਚੋਂ ਬਹੁਤੇ ਆ ਜਿਹੜੇ ਅੱਜ ਉਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮੁੱਦਾ ਲੈ ਕੇ ਚੱਲੇ ਹੋਏ ਆ। ਜੇ ਮੈਂ ਗੱਲ ਕਰਾਂ, ਜਦੋਂ ਬਹਿਬਲ ਵਿਖੇ, ਬਰਗਾੜੀ ਵਿਖੇ ਇੱਕ ਸੰਘਰਸ਼ ਵਿੱਢਦੇ ਹੋਈ ਕੌਮ ਦੇ ਉੱਪਰ ਸਮੇਂ ਦੀਆਂ ਸਰਕਾਰਾਂ ਨੇ ਤਸ਼ੱਦਦ ਢਾਇਆ, ਉਦੋਂ ਜਿਹੜੀ ਸਰਕਾਰ ਨੇ ਆਪਾਂ ਨੂੰ ਇਨਸਾਫ ਨਹੀਂ ਲੈ ਕੇ ਦਿੱਤਾ, ਉਹਦੇ ਦੋਸ਼ੀਆਂ ਨੂੰ ਨਹੀਂ ਫੜਿਆ, ਉਹ ਆਪਾਂ ਨਕਾਰਤੀ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਬਣਦੀ ਆ ਤੇ ਉਸ ਸਮੇਂ ਦੇ ਜਿਹੜੇ ਉਹਨਾਂ ਦੇ ਮੁੱਖ ਮੰਤਰੀ ਸੀ ਕੈਪਟਨ ਅਮਰਿੰਦਰ ਸਿੰਘ, ਉਹ ਵੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਗਏ ਵੀ ਮੈਂ ਉਹ ਦੋਸ਼ੀਆਂ ਨੂੰ ਇਨਸਾਫ ਦਊਂਗਾ। ਫਿਰ ਜਿਹੜੀ ਹੁਣ ਮੌਜੂਦਾ ਸਰਕਾਰ ਆ, ਇਹਨਾਂ ਨੇ ਵੀ ਆਹ ਸਪੀਕਰ ਇੱਥੋਂ ਆਪਣੇ, ਜੇ ਗੱਲ ਕਰੀਏ ਮੁਕਤਸਰ ਸਾਹਿਬ ਤੋਂ ਅੱਗੇ ਕੋਟਕਪੂਰਾ ਪੈਂਦਾ, ਉਹਦੇ ਨਾਲੋਂ ਹੀ ਆ, ਉਹਨਾਂ ਨੇ ਵੀ ਇਸ ਚੀਜ਼ ਦਾ ਆਪਾਂ ਨੂੰ ਯਕੀਨ ਦਿਵਾਇਆ ਸੀ ਵੀ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਤੁਹਾਨੂੰ ਇਨਸਾਫ ਲੈ ਕੇ ਦਊਂਗਾ। ਪਰ ਗੱਲ ਫੇਰ ਕੀ ਹੋਈ, ਆ ਕੇ ਉਹ ਵੀ ਸਿਆਸਤ ਦਾ ਰਾਜ ਭਾਗ ਮੰਨਣ ਲੱਗੇ ਤੇ ਉਹ ਮੁੱਦਾ ਛੱਡਤਾ ਉਹਨਾਂ ਨੇ, ਉਸ ਤੋਂ ਵੀ ਵਿਸਰ ਗਏ। ਤੇ ਇੱਕ ਆਪਣਾ ਬਾਈ ਗੁਰਜੀਤ ਬੈਠੇ ਆ ਸਮਾਣੇ ਟਾਵਰ ਤੇ, ਇੱਕ ਸਾਲ ਤੋਂ ਜ਼ਿਆਦਾ ਦਾ ਟਾਈਮ ਹੋ ਗਿਆ। ਉਹ ਕੀ ਮੰਗਦੇ ਆ? ਉਹ ਇਹੀ ਮੰਗਦੇ ਆ ਵੀ ਇਹਦਾ ਇੱਕ ਕਾਨੂੰਨ ਬਣਾਇਆ ਜਾਵੇ। ਤੁਹਾਨੂੰ ਸਾਰਿਆਂ ਨੂੰ ਵੀ ਪਤਾ, ਮੈਂ ਤੁਹਾਨੂੰ ਪੁੱਛਦਾ ਵੀ ਬਾਈ ਨੂੰ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਟਾਵਰ ਤੇ ਬੈਠਿਆਂ ਨੂੰ, ਕੀ ਸਰਕਾਰਾਂ ਨੇ ਸਾਰ ਲਈ ਕਿ ਆਪਾਂ ਉਹਨਾਂ ਦਾ ਸਾਥ ਦਿੱਤਾ? ਆਪਾਂ ਕੀ ਚੀਜ਼ ਚਾਹੁੰਦੇ ਆ ਵੀ ਉਹ ਵੀ ਆਪਦੀ ਇਹ ਸੰਸਾਰਿਕ ਯਾਤਰਾ ਪੂਰੀ ਕਰ ਜੇ, ਉਹ ਵੀ ਸ਼ਹੀਦੀ ਪ੍ਰਾਪਤ ਕਰ ਜੇ ਤੇ ਆਪਾਂ ਭੋਗ ਤੇ ਇਕੱਠੇ ਹੋਈਏ। ਇਹ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮੁੱਦਾ, ਇਹ ਵੀ ਆਨੰਦਪੁਰ ਸਾਹਿਬ ਦਾ ਮੁੱਦੇ ਦਾ ਹੀ ਇੱਕ ਹਿੱਸਾ ਗਾ। ਫਿਰ ਗੱਲ ਆਉਂਦੀ ਆ ਉਸ 'ਚ ਬੰਦੀ ਸਿੰਘਾਂ ਦੀ ਰਿਹਾਈ ਦੀ।
ਉਹ ਬੰਦੀ ਸਿੰਘ ਜਿਹੜੇ ਆਪਦੇ ਨਿੱਜੀ ਕਾਰਜਾਂ ਕਰਕੇ ਨਹੀਂ ਜੇਲ੍ਹ 'ਚ ਬੈਠੇ, ਆਪਣੇ ਕੌਮ ਦੇ ਜਥੇਦਾਰ ਵੀ ਜੇਲ੍ਹ ਵਿੱਚ ਬੈਠੇ ਆ। ਕਿ ਆਪਣੀ ਕੌਮ ਉਸ ਸਰਸੇ ਸਾਧ ਦੇ ਉਹਦੇ ਚੇਲਿਆਂ ਤੋਂ ਇੰਨੀ ਛੋਟੀ ਹੋ ਗਈ ਆ ਵੀ ਉਹ ਉਹਦੇ ਚੇਲਿਆਂ ਦਾ ਇੰਨਾ ਸਰਕਾਰ ਦਬਾਅ ਮੰਨਦੀ ਆ ਵੀ ਉਸ ਨੂੰ ਤੀਜੇ ਦਿਨ ਪਰੋਲ ਹੋ ਜਾਂਦੀ ਆ, ਤੇ ਆਪਣੇ ਪੰਥ ਦਾ ਕੋਈ ਦਬਾਅ ਨਹੀਂ ਸਰਕਾਰ ਤੇ ਵੀ ਆਪਣਾ ਜਥੇਦਾਰ ਵੀ ਜੇਲ੍ਹ ਵਿੱਚ ਬੈਠਾ। ਆਪਣੇ ਚਾਲੀ ਸਿੰਘ ਤੇ ਨਾਲ ਦੀ ਨਾਲ ਲੱਗਦੇ ਨੌ ਸਿੰਘ ਜਿਹੜੇ ਡਿਬਰੂਗੜ੍ਹ ਤੋਂ ਵੀ ਹੁਣ ਪੰਜਾਬ ਦੀ ਧਰਤੀ ਤੇ ਆ ਗਏ, ਉਹ ਵੀ ਜੇਲ੍ਹਾਂ ਵਿੱਚ ਬੈਠੇ ਆ। ਤੇ ਇੱਕ ਆਪਣਾ ਜਿਹੜਾ ਪਾਰਟੀ ਦਾ ਮੈਂ ਕਹੂੰਗਾ ਪ੍ਰਧਾਨ ਆ, ਉਹ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੈਠਾ। ਕੀ ਆਪਣਾ ਇਹ ਆਪਣਾ ਦਬਾਅ ਸਰਕਾਰਾਂ ਤੇ, ਕੀ ਆਪਾਂ ਉਹਨਾਂ ਦੇ ਅਧੀਨ ਹੋਏ ਹੋਏ ਆ? ਬੰਦੀ ਸਿੰਘਾਂ ਦੀ ਰਿਹਾਈ ਦਾ ਵੀ ਉਸ 'ਚ ਇੱਕ ਮੁੱਦਾ ਹੈਗਾ। ਪੰਜਾਬ ਦੇ ਪਾਣੀਆਂ ਦੀ ਗੱਲ ਵੀ ਉਹ ਮੁੱਦਾ ਕਰਦਾ। ਆਪਾਂ ਗੱਲ ਕਰਦੇ ਆ ਨਾ ਵੀ ਪੰਜਾਬ 'ਚ ਹੜ੍ਹ ਆ ਗਏ, ਪਾਣੀਆਂ ਦਾ ਸਿਸਟਮ ਸਾਡੇ ਕੋਲੇ ਹੋਣਾ ਚਾਹੀਦਾ, ਸਾਫ਼ ਪਾਣੀਆਂ ਦਾ ਮੁੱਦਾ ਵੀ ਆਪਾਂ ਲੈਨੇ, ਇਹ ਵੀ ਉਹਦਾ ਇੱਕ ਹਿੱਸਾ। ਪੰਜਾਬ ਦੀ ਨੌਜਵਾਨੀ ਨੂੰ ਰੋਜ਼ਗਾਰ, ਉਹ ਵੀ ਉਸ ਦਾ ਇੱਕ ਹਿੱਸਾ। ਤੇ ਜੇ ਆਪਾਂ ਹੋਰ ਗੱਲ ਕਰੀਏ, ਨਸ਼ਿਆਂ ਦਾ ਮੁੱਦਾ ਜਿਹੜਾ ਸਭ ਤੋਂ ਵੱਡਾ ਅੱਜ ਦੇ ਸਮੇਂ ਵਿੱਚ, ਉਹ ਵੀ ਉਸ ਦਾ ਹੀ ਇੱਕ ਹਿੱਸਾ। ਤੇ ਫਿਰ ਕਿਉਂ ਆਪਾਂ ਵੱਖ-ਵੱਖ ਹੋ ਕੇ ਆਪੋ ਆਪਣੇ ਮੁੱਦੇ ਚੱਕ ਕੇ ਲੜਾਈ ਲੜ ਰਹੇ ਹਾਂ? ਕੀ ਆਪਾਂ ਇਸ ਆਨੰਦਪੁਰ ਸਾਹਿਬ ਦੇ ਮਤੇ ਤੇ ਇਕੱਠੇ ਨਹੀਂ ਹੋ ਸਕਦੇ? ਗੱਲ ਕਰੀਏ ਐਜੂਕੇਸ਼ਨ ਸਿਸਟਮ ਦੀ, ਉਸ ਤੇ ਵੀ ਸਰਕਾਰਾਂ ਨੇ ਹਮਲਾ ਕੀਤਾ, ਪਰ ਆਪਣੀ ਨੌਜਵਾਨ ਜਿਹੜੇ ਯੂਨੀਵਰਸਿਟੀ ਵਿੱਚ ਮੁਜ਼ਾਹਰੇ ਤੇ ਬੈਠੇ ਸੀ, ਧਰਨੇ ਤੇ ਬੈਠੇ ਸੀ, ਉਹੀ ਆਪਣੇ ਨਾਲੋਂ ਤਕੜੇ ਆ ਜਿਨ੍ਹਾਂ ਨੇ ਸਰਕਾਰ ਨੂੰ ਈਨ ਬਣਾਤੀ। ਕਿਸਾਨੀ ਦਾ ਮੁੱਦਾ ਵੀ ਇਹਦਾ ਇੱਕ ਮੁੱਦਾ। ਤੇ ਫਿਰ ਇਹੀ ਮੁੱਦੇ ਇਸ ਆਨੰਦਪੁਰ ਸਾਹਿਬ ਦੇ ਮਤੇ ਵਿੱਚ ਆ। ਇਹਦੀਆਂ ਕਾਪੀਆਂ ਅਸੀਂ ਪਿਛਲੇ ਦੋ ਮਹੀਨਿਆਂ ਤੋਂ ਲੱਗੇ ਹੋਏ ਆ ਸੰਗਤ ਵਿੱਚ ਵੰਡਣ ਨੂੰ। ਸਾਡੇ ਤੋਂ ਕੁਝ ਕਮੀ ਵੀ ਰਹਿ ਸਕਦੀ ਹੈ, ਪਰ ਤੁਹਾਡੇ ਸਹਿਯੋਗ ਨਾਲ ਅਸੀਂ ਇਸ ਨੂੰ ਘਰ ਘਰ, ਪਿੰਡ ਪਿੰਡ ਤੱਕ ਪਹੁੰਚਾਉਣਾ। ਤੁਸੀਂ ਦੱਸੋ, ਮੈਂ ਤੁਹਾਡੇ ਤੋਂ ਪੁੱਛਦਾ ਵੀ ਇਸ ਤੋਂ ਇਲਾਵਾ ਕੋਈ ਮੁੱਦਾ ਹੈ? ਅੱਜ ਪੰਜਾਬ 'ਚ ਕੋਈ ਮੁੱਦਾ ਨਹੀਂ ਇਸ ਤੋਂ ਇਲਾਵਾ। ਤੇ ਫਿਰ ਕਿਉਂ ਨਹੀਂ ਆਪਾਂ ਇਕੱਠੇ ਹੋ ਕੇ ਇਸ ਆਨੰਦਪੁਰ ਸਾਹਿਬ ਦੇ ਮਤੇ ਤੇ ਪਹਿਰਾ ਦੇ ਸਕਦੇ, ਇਸ ਨੂੰ ਲਾਗੂ ਕਰਾਉਣ ਦੀ ਗੱਲ ਕਰਦੇ? ਕਿਉਂ ਆਪਾਂ ਆਪਣੇ ਵੱਖੋ ਵੱਖਰੇ ਰਾਹ ਚੁਣੇ ਹੋਏ ਆ? ਤੇ ਮੈਂ ਇੱਕ ਹੋਰ ਗੱਲ ਕਰਨੀ ਚਾਹੂੰਗਾ ਆਖਿਰ ਵਿੱਚ, ਇਹ ਗੱਲ ਆ ਵੀ ਆਪਾਂ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੇ ਇੱਕ ਸੰਘਰਸ਼ ਵਿੱਢਿਆ ਸੀ, ਜਿਸ ਨੂੰ ਬਾਈ ਦੀਪ ਨੇ ਆ ਕੇ ਅੱਗੇ ਲੈ ਕੇ ਗਏ, ਇੱਕ ਚਿਣਗ ਜਗਾਈ ਆਪਣੇ ਅੰਦਰ, ਤੇ ਫਿਰ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਉਹ ਵੀ ਇਸ ਨੂੰ ਅੱਗੇ ਲੈ ਕੇ ਗਏ। ਤੇ ਸਰਕਾਰਾਂ ਨੂੰ ਇੱਕ ਕਦੇ ਵੀ ਉਹਨਾਂ ਨੇ ਮੰਨਿਆ ਨਹੀਂ ਵੀ ਜੋ ਸਿੰਘ ਨਸ਼ਾ ਛਡਾਉਂਦੇ ਆ ਤੇ ਗੁਰੂ ਦੇ ਲੜ ਲਾਉਂਦੇ ਆ, ਉਹ ਕੰਮ ਤਾਂ ਉਹੀ ਸਰਕਾਰਾਂ ਦਾ ਕਰਦੇ ਆ। ਇਹ ਮੌਜੂਦਾ ਸਰਕਾਰ ਵੀ ਇਹੀ ਮੁੱਦਿਆਂ ਤੇ ਬਣੀ ਆ, ਕਿਉਂ ਨਹੀਂ ਆਪਾਂ ਇਹਨਾਂ ਨੂੰ ਸਵਾਲ ਪੁੱਛਦੇ? ਤੇ ਆਖਿਰ ਵਿੱਚ ਤੁਹਾਡੇ ਸਾਰਿਆਂ ਤੋਂ ਇੱਕ ਹੋਰ ਬੇਨਤੀ ਕਰਨੀ ਚਾਹੂੰਗਾ ਵੀ ਅੱਜ ਆਪਾਂ ਇੱਥੇ ਸਾਰੇ ਬਾਈ ਦੀਪ ਦੀ ਸੋਚ ਨੂੰ ਅੱਗੇ ਲੈ ਕੇ ਜਾਂਦੇ ਹੋਏ, ਉਸ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਇਹ ਇਕੱਠ ਦੇ ਰੂਪ ਵਿੱਚ ਬੈਠੇ ਆ। ਤੇ ਸਾਡੇ ਵਿੱਚ ਵੀ ਕੁਝ ਇਹੋ ਜਿਹੇ ਜਿਹੜੇ ਬਾਈ ਦੀਪ ਨੂੰ ਭੰਡਦੇ ਵੀ ਰਹੇ ਆ, ਉਸ ਨੂੰ ਮਾੜਾ ਵੀ ਬੋਲਦੇ ਰਹੇ ਆ। ਕੁਝ ਹੈਗੇ ਆ ਜਿਨ੍ਹਾਂ ਨੇ ਬਾਈ ਦੀਪ ਦੀ ਉਸ ਸੱਚੀ ਸੁੱਚੀ ਰੂਹ ਤੋਂ ਮਾਫੀ ਵੀ ਮੰਗ ਲਈ ਆ, ਪਰ ਹਜੇ ਵੀ ਕੁਝ ਹੈਗੇ ਆ ਜਿਨ੍ਹਾਂ ਨੇ ਉਸ ਬਾਈ ਦੀਪ ਦੀ ਰੂਹ ਤੋਂ ਮਾਫੀ ਨਹੀਂ ਮੰਗੀ, ਪਰ ਅੱਜ ਆਪਣੇ ਨਾਲ ਸਟੇਜਾਂ ਸਾਂਝੀਆਂ ਕਰਦੇ ਆ। ਇਸ ਦਾ ਸਵਾਲ ਮੈਨੂੰ ਵੀ ਬਾਰ-ਬਾਰ ਆਉਂਦਾ ਤੇ ਤੁਹਾਨੂੰ ਵੀ ਆਉਣਾ। ਸੰਗਤ ਜੀ, ਇਹ ਤੁਸੀਂ ਫੈਸਲਾ ਕਰ ਲਓ ਵੀ ਹੁਣ ਆਪਾਂ ਇਹੋ ਜਿਹੇ ਇਨਸਾਨਾਂ ਨਾਲ ਚੱਲਣਾ ਕਿ ਨਹੀਂ ਚੱਲਣਾ।